ਵੇਟ ਵੇਟ ਕਰਦਾ, ਫੋਟੋ ਵੀਡੀਓ ਬਣਦੀ ਪਈ ਹੈ ਬਾਬੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਸਾਡੇ ਨਾਲ ਸਾਡੀਆਂ ਭਰਾਤਰੀ ਜਥੇਬੰਦੀਆਂ ਤੋਂ ਸਰਦਾਰ ਧਰਮਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਤੇ ਸਰਦਾਰ ਸਤਨਾਮ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਮਝੈਲ। ਅੱਜ ਤਿੰਨੇ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਦੇਣ ਲਈ ਡਿਪਟੀ ਕਮਿਸ਼ਨਰ ਤਰਨਤਾਰਨ ਆਫਿਸ ਵਿਖੇ ਪਹੁੰਚੇ ਆ। ਇਹਦਾ ਮਸਲਾ ਇਹ ਆ ਕਿ ਜਿਹੜੀ ਪਿੰਡ ਗਗੜੇਵਾਲ ਦੀ ਛਿਆਸੀ ਕਿੱਲੇ ਜ਼ਮੀਨ ਅੱਠ ਸੱਤ ਉੱਨੀ ਸੌ ਪਚਵੰਜਾ ਨੂੰ ਜੋ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਨੂੰ ਸੈਂਟਰ ਗੌਰਮੈਂਟ ਵੱਲੋਂ ਅਲਾਟ ਕੀਤੀ ਗਈ ਸੀਗੀ ਆਪਣਾ ਗੁਜ਼ਰ ਬਸਰ ਕਰਨ ਦੇ ਲਈ, ਉਸ ਜ਼ਮੀਨ ਤੇ ਮੌਜੂਦਾ ਸਮੇਂ ਇੱਕ ਧਨਾਢ ਪਰਿਵਾਰ, ਪੂਰਨ ਸਿੰਘ ਦਾ ਪਰਿਵਾਰ ਜਿਹੜਾ ਗਗੜੇਵਾਲ ਵਿਖੇ ਰਹਿ ਰਿਹਾ ਤੇ ਹੁਣ ਉਹਦੀ ਅਗਲੀ ਪੀੜ੍ਹੀਆਂ ਜਿਹੜੀਆਂ ਉਹਨਾਂ ਵੱਲੋਂ ਜਿਹੜਾ ਹੈਗਾ ਜਾਅਲੀ ਰਜਿਸਟਰੀਆਂ ਕਰਾ ਕੇ ਕਬਜ਼ਾ ਕੀਤਾ ਹੋਇਆ। ਉਸ ਸੰਬੰਧੀ ਅੱਜ ਅਸੀਂ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮਿਲਣ ਵਾਸਤੇ ਆਏ ਸੀ, ਕਿਉਂਕਿ ਕਿਉਂਕਿ ਇਹ ਮਸਲਾ ਜਿਹੜਾ ਹੈਗਾ ਵਾ ਉੱਨੀ ਸੌ ਪਚਵੰਜਾ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਉਕਤ ਜਿਹੜੇ ਇਹ ਗਰੀਬ ਪਰਿਵਾਰ ਨੇ, ਆਰਥਿਕ ਪੱਖੋਂ ਕਮਜ਼ੋਰ ਜਿਹੜਾ ਵਰਗ ਹੈ ਸਾਡਾ, ਉਹਨਾਂ ਦੇ ਕੋਲੇ ਇਹ ਜ਼ਮੀਨ ਜਿਹੜੀ ਹੈਗੀ ਆ ਇਹ ਕਾਬਜ ਰਹੇ ਨੇ। ਪਰ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਮੌਜੂਦਾ ਸਮੇਂ ਦੋ ਹਜ਼ਾਰ ਪੱਚੀ ਤੱਕ ਹੁਣ ਉਹ ਜਿਹੜਾ ਧਨਾਢ ਪਰਿਵਾਰ ਏ, ਇੱਕ ਰੱਜਿਆ ਪੁੱਜਿਆ ਪਰਿਵਾਰ ਜਿਹੜਾ ਆਪਾਂ ਕਹਿ ਸਕਦੇ ਆ ਕਿ ਉਹ ਉਸ ਵੱਲੋਂ ਇਹ ਇਸ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਏ। ਪਰ ਪਿਛਲੇ ਤੀਹ ਸਾਲ ਤੋਂ ਜਿਹੜੇ ਇਹ ਪਰਿਵਾਰ ਨੇ, ਅੱਠ ਪਰਿਵਾਰ ਨੇ ਜਿਹੜੇ ਹੈਗਾ, ਇਹ ਵੱਡੇ ਪੱਧਰ ਦੇ ਉੱਪਰ ਲੜਾਈ ਲੜ ਰਹੇ ਨੇ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ, ਇੱਥੇ ਘਪਲਾ ਇੱਕ ਬਹੁਤ ਵੱਡਾ ਹੈ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਉਹ ਮਾਲ ਮਹਿਕਮੇ ਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਹੋਈਆਂ ਨੇ। ਜੇਕਰ ਤੀਹ ਸਾਲ ਤੋਂ ਇਹਨਾਂ ਪਰਿਵਾਰਾਂ ਦੀ ਕੋਈ ਸੁਣਵਾਈ ਨਹੀਂ ਹੋਈ ਤਾਂ ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਜਿਹੜਾ ਅਸੀਂ ਅੱਜ ਤੱਕ ਜਾਂਚ ਕੀਤੀ ਏ, ਇਹੀ ਲੱਗਿਆ ਏ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਦੀ ਪ੍ਰੋਪਰ ਪ੍ਰੋਪਰ ਮਿਲੀ ਭੁਗਤ ਹੈ ਇਹਦੇ ਵਿੱਚ, ਚਾਹੇ ਉਹ ਮਾਲ ਡਿਪਾਰਟਮੈਂਟ ਹੋਵੇ, ਚਾਹੇ ਪੁਲਿਸ ਮਹਿਕਮਾ ਹੋਵੇ, ਚਾਹੇ ਜ਼ਿਲ੍ਹਾ ਪ੍ਰਸ਼ਾਸਨ ਹੋਵੇ, ਕਿਉਂਕਿ ਉਹ ਧਨਾਢ ਪਰਿਵਾਰ ਦੀਆਂ ਫੈਮਲੀਆਂ ਬਾਹਰ ਹੋਣ ਕਾਰਨ, ਮੋਟਾ ਰੁਪਈਆ ਹੋਣ ਕਾਰਨ ਹਰ ਵਰਗ ਨੂੰ ਖਰੀਦਿਆ ਜਾ ਰਿਹਾ, ਹਰ ਜਿਹੜਾ ਹੈਗਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਖਰੀਦਿਆ ਜਾ ਰਿਹਾ ਤੇ ਇਹਨਾਂ ਪਰਿਵਾਰਾਂ ਦਾ ਜਿਹੜਾ ਹੈਗਾ ਵਾ ਜ਼ਮੀਨ ਦੇ ਉੱਪਰੋਂ ਕਬਜ਼ਾ ਨਹੀਂ ਛੱਡਿਆ ਜਾ ਰਿਹਾ। ਸੋ ਇਸ ਸੰਬੰਧੀ ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਲਈ ਪਹੁੰਚੇ ਸੀ।
ਇਹ ਅੱਜ ਮੰਗ ਪੱਤਰ ਦੇਣ ਤੋਂ ਬਾਅਦ ਜੇਕਰ ਨਹੀਂ ਸੁਣਵਾਈ ਹੁੰਦੀ ਤਾਂ ਅਗਲਾ ਐਕਸ਼ਨ ਜਥੇਬੰਦੀ ਵੱਲੋਂ ਕੀ ਹੋਊਗਾ ਜੀ?
ਦੇਖੋ ਜੀ, ਅਸੀਂ ਇਸ ਤਰ੍ਹਾਂ ਵਾ ਕਿ ਜੇਕਰ ਅਸੀਂ ਅੱਜ ਪਹਿਲਾਂ ਮੰਗ ਪੱਤਰ ਦੇਵਾਂਗੇ, ਉਸ ਤੋਂ ਇੱਕ ਹਫ਼ਤੇ ਦਾ ਅਸੀਂ ਅਲਟੀਮੇਟਮ ਦੇ ਕੇ ਇੱਕ ਹਫ਼ਤੇ ਬਾਅਦ ਦੁਬਾਰਾ ਇਸੇ ਆਫਿਸ ਦੇ ਵਿੱਚ ਇਸੇ ਸਮੇਂ ਮਿਲਾਂਗੇ। ਜੇਕਰ ਫਿਰ ਵੀ ਕੋਈ ਆਪਣਾ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਵੱਲੋਂ ਮੀਟਿੰਗ ਲਾ ਕੇ ਵੱਡੇ ਪੱਧਰ ਤੇ ਸੰਘਰਸ਼ ਉਲੀਕੇ ਜਾਣਗੇ ਤੇ ਉਸ ਸੰਘਰਸ਼ ਦੇ ਜੋ ਵੀ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ।
ਠੀਕ ਹੈ।
ਜੀ ਕੀ ਫਤਿਹ। ਅੱਜ ਅਸੀਂ ਕਿਸਾਨ ਯੂਨੀਅਨ ਦੇ ਨਾਲ, ਜਥੇਬੰਦੀਆਂ ਦੇ ਨਾਲ ਗਗੜੇਵਾਲ ਜ਼ਮੀਨ ਦੇ ਬਾਬਤ ਡੀਸੀ ਸਾਹਿਬ ਤਰਨਤਾਰਨ ਦੇ ਪੇਸ਼ ਹੋਣ ਵਾਸਤੇ ਆਏ ਹਾਂ, ਜੋ ਕਿ ਮਾਮਲਾ ਬਹੁਤ ਹੀ ਗੁੰਝਲਦਾਰ, ਹੇਰਾਫੇਰੀ ਤੇ ਪਾਪ ਦਾ ਇਕੱਠਾ ਕੀਤਾ ਹੋਇਆ। ਸਾਡੇ ਬਜ਼ੁਰਗਾਂ ਨੂੰ ਸੱਤ ਅੱਠ ਪਚਵੰਜਾ ਨੂੰ ਜ਼ਮੀਨ ਅਲਾਟ ਹੋਈ ਸੀ, ਜਿਹਦਾ ਬਕਾਇਦਾ ਇੰਤਕਾਲ, ਰੋਜ਼ਨਾਮਚਾ ਸਾਰਾ ਬਣਿਆ ਸੀ। ਮਹਿਕਮੇ ਨੇ ਮਿਲੀ ਭੁਗਤਣਾ ਕਰਕੇ ਉਹ ਸਾਰਾ ਸੱਤ ਅੱਠ ਪਚਵੰਜਾ ਦਾ ਰਿਕਾਰਡ ਵੀ ਗੁੰਮ ਕਰਤਾ ਕਹਿ ਲਓ, ਸਾੜਤਾ ਕਹਿ ਲਓ, ਜਾਂ ਪਤਾ ਨਹੀਂ ਕੀ ਕੀਤਾ, ਉਹ ਮਹਿਕਮਾ ਦੱਸੇ। ਤੇ ਨਾ ਉਹ ਇੰਤਕਾਲ ਵਾਲਾ ਰਜਿਸਟਰ ਕੋਈ ਲੱਭਦਾ, ਨਾ ਅਲਾਟਮੈਂਟ ਵਾਲਾ ਕੋਈ ਰਜਿਸਟਰ ਲੱਭਦਾ ਵਾ, ਤੇ ਨਾ ਹੀ ਉਹ ਰੋਜ਼ਨਾਮਚਾ ਲੱਭਦਾ। ਸਾਡੇ ਕੁਝ ਬੰਦਿਆਂ ਕੋਲ
ਸਰ, ਤੁਹਾਡੇ ਕੋਲ ਤੁਹਾਡੇ ਕੋਲ ਰੋਜ਼ਨਾਮਚਾ ਜਿਹੜਾ ਸਾਰਾ ਕੁਝ ਹੈਗਾ ਵਾ? ਅਲਾਟਮੈਂਟ ਤੁਹਾਡੇ ਕੋਲ ਹੈਗੀ ਆ?
ਇੱਕ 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 ਮਿੰਟ, ਇੱਕ ਜਮਾਬੰਦੀ ਜਿਹੜੀ ਉਹ ਗਲਤੀ ਖਾ ਗਿਆ ਵਾ ਪ੍ਰਸ਼ਾਸਨ ਵੀ, ਜਿਹੜਾ ਉਹਨਾਂ ਕੋਲ ਸਾੜਿਆ ਫੂਕਿਆ ਨਹੀਂ ਗਿਆ।
ਰੋਜ਼ਨਾਮਚਾ ਹੈਗਾ ਵਾ? ਜਮ੍ਹਾਂਬੰਦੀਆਂ ਹੈਗੀਆਂ ਵਾ?
ਬਹੁਤ ਵੱਡੀ ਮਹਿਕਮੇ ਨੇ ਗਲਤੀ ਕੀਤੀ ਆ, ਜਿਹੜਾ ਅੱਜ ਉਹਨਾਂ ਨੂੰ ਭੁਗਤਣੀ ਪੈਣੀ ਆ। ਇੱਕ ਰਜਿਸਟਰ ਜਿਹੜਾ ਵਾ ਉਨਾਹਠ ਸੱਠ ਦਾ, ਉਹ ਰਜਿਸਟਰ ਪਟਵਾਰੀ ਦੇ ਕੋਲ ਹੈਗਾ। ਹੋਰ ਨਾ ਕੋਈ ਪਿਛਲਾ ਨਾ ਕੋਈ ਅਗਲਾ। ਇਹਨਾਂ ਨੇ ਸੱਤ ਅੱਠ ਪਚਵੰਜਾ ਤੇ ਖਤਮ ਕੀਤੀ, ਉਦੋਂ ਪਿਛਲੀ ਸੰਤਾਲੀ ਦੀ ਵੀ ਖਤਮ ਕੀਤੀ, ਚੌਂਹਠ ਦਾ ਜਿਹੜਾ ਜਮਾਬੰਦੀ ਉਹ ਵੀ ਖਤਮ ਕੀਤੀ, ਤੇ ਅਠਾਹਠ ਦੇ ਵਿੱਚ ਜਾ ਕੇ ਇਹਨਾਂ ਆਪਣੀ ਮਨਮਰਜ਼ੀ ਦੇ ਨਾਲ ਉਹ ਇਹਨਾਂ ਨੇ ਜਿਹੜੇ ਸਾਡੇ ਲਾਟੀ ਆ ਉਹਨਾਂ ਨੂੰ ਕਾਸ਼ਤਕਾਰ ਬਣਾ ਦਿੱਤਾ ਤੇ ਮਾਲਕ ਹੋਰ ਕੋ ਬਣਾ ਦਿੱਤੇ ਆ।
ਤੁਹਾਡਾ ਕੀ ਨਾਮ ਹੈ ਤੇ ਕਿੰਨੀ ਜ਼ਮੀਨ ਤੇ ਜਿਹੜੀ ਇਹ
ਮੇਰਾ ਨਾਮ ਸੰਤੋਖ ਸਿੰਘ, ਪਿੰਡ ਪੀਰੇਵਾਲ, ਵਾਲਾ ਸਾਡਾ ਲਾਗੋ ਲੱਗ ਹੀ ਆ, ਤੇ ਸੰਤੋਖ ਸਿੰਘ ਸੁਪੁੱਤਰ ਸੁੱਚਾ ਸਿੰਘ, ਤੇ ਜਿਹੜਾ ਮੇਰਾ ਦਾਦਾ ਲਾਟੀ ਆ ਸਾਧੂ ਸਿੰਘ ਪੁੱਤਰ ਗੰਗਾ ਸਿੰਘ। ਮੇਰੀ ਵੀ ਵਿੱਚ ਜ਼ਮੀਨ ਹੈਗੀ ਆ।
ਕਿੰਨੀ ਜ਼ਮੀਨ ਤੇ ਕਿੰਨੀ ਜ਼ਮੀਨ ਹੈ ਜਿਹੜੀ ਟੋਟਲ ਸਾਹਿਬ?
ਇਸ ਕਰਕੇ ਸੱਚੀ ਕਹਾਣੀ ਆ, ਮੇਰੇ ਕੋਲ ਪ੍ਰੂਫ ਵੀ ਹੈਗੇ ਆ। ਇੱਕ ਰਜਿਸਟਰ ਜਿਹੜਾ ਵਾ ਪਟਵਾਰੀ ਦੇ ਕੋਲ ਹੈਗਾ ਵਾ, ਤੇ ਉਹ ਸਿਰਫ ਉਹੀ ਸਾਡੇ ਕੋਲ ਇੱਕ ਨਿਸ਼ਾਨ ਹੈ। ਬਾਕੀ ਮਹਿਕਮੇ ਨੇ ਉਹ ਸਾੜ ਦਿੱਤਾ, ਫੂਕ ਦਿੱਤਾ, ਪਤਾ ਨਹੀਂ ਕੀ ਕੀਤਾ, ਉਹ ਡੀਸੀ ਸਾਹਿਬ ਜਾਣੇ ਜਾਂ ਉਹਦਾ ਮਹਿਕਮਾ ਜਾਣੇ। ਇਹ ਡੀਸੀ ਸਾਹਿਬ ਤੋਂ ਥੱਲੇ ਜਿਹੜੇ ਐਸਡੀਐਮ ਐਸਡੀਐਮ ਵੀ ਬਹੁਤ, ਉਹਦੇ ਸਾਡੇ ਕੋਲ ਬਿਆਨ ਵੀ ਹੈਗੇ ਆ, ਜਿਹੜਾ ਕਿ ਉਹਨੇ ਬਹੁਤ ਹੀ ਘਟੀਆ ਕੰਮ ਕੀਤਾ, ਤਹਿਸੀਲਦਾਰ ਨੇ ਬਹੁਤ ਘਟੀਆ ਕੰਮ ਕੀਤਾ। ਜਿਹੜਾ ਲਾਲ ਸਿੰਘ ਆ ਪਟਵਾਰੀ ਜਾਂ ਹੋਰ ਪਟਵਾਰੀ ਆ, ਇੱਕ ਬੰਨੇ ਸਾਨੂੰ ਲਿਖ ਲਿਖ ਦੇਈ ਜਾਂਦੇ ਆ ਜੀ ਇਹਨਾਂ ਨੂੰ ਜ਼ਮੀਨ ਅਲਾਟ ਹੋਈ ਆ, ਇਹਨਾਂ ਦਾ ਇੰਤਕਾਲ ਵੀ ਹੋਇਆ ਸੀ, ਇਹਨਾਂ ਦਾ ਰਪਟ ਨੰਬਰ ਵੀ ਹੈਗਾ ਸੀ, ਤੇ ਦੂਜੇ ਬੰਨੇ ਕਿਤੇ ਸਾਡੇ ਕੋਲ ਕੱਖ ਨਹੀਂ ਹੈਗਾ। ਇਹ ਡੀਸੀ ਸਾਹਿਬ ਨੂੰ ਚਾਹੀਦਾ ਵਾ ਕਿ ਸਾਰੇ ਕੰਮ ਛੱਡ ਕੇ, ਇਹ ਡੀਸੀ ਸਾਹਿਬ, ਸਾਡੇ ਬਜ਼ੁਰਗ ਮਰ ਗਏ ਜਿਹੜੇ ਇਹਨਾਂ ਕੰਮਾਂ ਨੂੰ ਉਡੀਕਦਾ, ਦਾਦਾ ਸਾਡਾ ਮਰ ਗਿਆ, ਪਿਓ ਮਰ ਗਿਆ, ਅਸੀਂ ਵੀ ਮਰਨ ਵਾਲੇ ਆ, ਸਾਡੀ ਸੱਤਰ ਪਝੱਤਰ ਸਾਲ ਉਮਰ ਆ, ਪਰ ਇਹ ਤਮਾਸ਼ਾ ਦੇਖੀ ਦੇਖੀ ਜਾਂਦੇ ਆ। ਜ਼ਿਲ੍ਹੇ ਤਰਨਤਾਰਨ ਦੇ ਗੁਰੂ ਅਰਜਨ ਸਾਹਿਬ ਦੀ ਨਗਰੀ ਦੇ ਲੋਕ ਆ, ਇਹ ਗਰੀਬਾਂ ਦਾ ਤਮਾਸ਼ਾ ਉਡਾਉਂਦੇ ਆ ਤੇ ਪਤਾ ਨਹੀਂ ਕਿੰਨਾ ਚਿਰ ਉਡਾਉਂਦੇ ਰਹਿਣਗੇ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਰਹਿਮ ਕਰੋ, ਕੋਈ ਤਰਸ ਕਰੋ, ਕਿ ਤੁਸੀਂ ਇੰਨਾ ਰੁਪਈਆ, ਤੁਸੀਂ ਲੱਖਾਂ ਰੁਪਈਆ ਤਨਖਾਹ ਲੈਂਦੇ ਆ, ਹਰਾਮ ਜਿਹੜਾ ਵਾ ਉਹਨੂੰ ਤੁਸੀਂ ਬੰਦ ਕਰਕੇ ਗਰੀਬਾਂ ਦੀ।